ਹੈਲੋ ਦੋਸਤੋ, ਕੀ ਹਾਲ ਹੈ? ਦੋਸਤੋ, ਮੈਨੂੰ ਬੜੇ ਫੋਨ, ਬੜੇ ਮੈਸੇਜ ਆਏ। ਮੈਂ ਮਤਲਬ ਮਜਬੂਰ ਹੋ ਰਿਹਾ ਤੁਹਾਨੂੰ ਇਸ ਰੀਲ ਨੂੰ ਪਾਉਣ ਵਾਸਤੇ, ਕਿਉਂਕਿ ਇੰਨੇ ਕੁ ਫੋਨ, ਇੰਨੇ ਕੁ ਮੈਸੇਜ ਆ ਚੁੱਕੇ ਨੇ ਕਿ ਸਾਨੂੰ ਦਾਰੂ ਪੀਣ ਦੇ ਫਾਇਦੇ ਦੱਸੋ। ਸੋ ਆਪ ਸਭ ਨੂੰ ਪਤਾ ਹੀ ਨੇ ਦਾਰੂ ਪੀਣ ਦੇ ਫਾਇਦੇ, ਵੈਸੇ ਤਾਂ ਦੱਸਣ ਦੀ ਲੋੜ ਨਹੀਂ ਹੈ, ਕੋਈ ਭੁੱਲਿਆ ਨਹੀਂ ਹੈ, ਫਿਰ ਵੀ ਤੁਹਾਨੂੰ ਮੈਂ ਦੋ ਚਾਰ ਫਾਇਦੇ ਦੱਸ ਦਿੰਦਾ ਦਾਰੂ ਪੀਣ ਦੇ। ਸਭ ਤੋਂ ਵੱਡਾ ਫਾਇਦਾ, ਘਰ ਦੇ ਵਿੱਚ ਕਦੀ ਚੋਰ ਨਹੀਂ ਆਉਂਦੇ। ਦੂਸਰਾ ਫਾਇਦਾ, ਕਦੀ ਕੁੱਤਾ ਨਹੀਂ ਕੱਟੇਗਾ ਤੁਹਾਨੂੰ। ਤੀਸਰਾ ਫਾਇਦਾ, ਅਚਾਨਕ ਮੌਤ ਨਹੀਂ ਹੁੰਦੀ। ਚੌਥਾ ਫਾਇਦਾ, ਬੰਦਾ ਦੀਵਾਲੀਆ ਨਹੀਂ ਹੁੰਦਾ। ਸੋ ਤੁਹਾਡੀ ਤੁਸੀਂ ਹੁਣ ਇਹਦੀ ਐਕਸਪਲੇਨੇਸ਼ਨ ਵੀ ਮੰਗੋਗੇ। ਜਿਵੇਂ ਮਿਸਾਲ ਦੇ ਤੌਰ ਤੇ ਮੈਂ ਤੁਹਾਨੂੰ ਕਿਹਾ ਕਿ ਤੁਹਾਨੂੰ ਕੁੱਤਾ ਨਹੀਂ ਕੱਟੇਗਾ। ਦਾਰੂ ਪੀਣ ਤੋਂ ਬਾਅਦ ਤੁਹਾਡੇ ਹਾਲਾਤ ਇਹੋ ਜਿਹੇ ਹੋ ਜਾਣਗੇ ਤੇ ਤੁਹਾਡੇ ਤੋਂ ਆਪਣੇ ਆਪ ਤੁਰਿਆ ਨਹੀਂ ਜਾਣਾ, ਤੁਹਾਨੂੰ ਲਾਠੀ ਦਾ ਸਹਾਰਾ ਲੈਣਾ ਪੈਣਾ। ਜਦੋਂ ਤੁਸੀਂ ਲਾਠੀ ਦਾ ਸਹਾਰਾ ਲੈ ਕੇ ਨਿਕਲੋਗੇ ਘਰੋਂ ਬਾਹਰ, ਤਾਂ ਕੁੱਤਾ ਮਤਲਬ ਹੀ ਨਹੀਂ ਤੁਹਾਡੇ ਨੇੜੇ ਆ ਜਾਏ ਜਾਂ ਕੱਟ ਜੇ, ਲਾਠੀ ਨੂੰ ਦੇਖ ਕੇ ਦੂਰ ਭੱਜੇਗਾ। ਸੋ ਦਾਰੂ ਪੀਣ ਤੇ ਕੁੱਤਾ ਕਦੇ ਨਹੀਂ ਕੱਟਦਾ। ਦੂਸਰਾ ਫਾਇਦਾ ਤੁਹਾਨੂੰ ਦੱਸਿਆ ਸੀ, ਘਰ 'ਚ ਚੋਰ ਨਹੀਂ ਆਉਂਦੇ। ਦਾਰੂ ਪੀਓਗੇ ਤਾਂ ਇਹੋ ਜਿਹੀਆਂ ਬਿਮਾਰੀਆਂ ਲੱਗ ਜਾਣਗੀਆਂ, ਸਾਰੀ ਰਾਤ ਖਾਊ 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 ਕਰਦੇ ਰਹੋਗੇ। ਘਰ ਦੇ ਵਿੱਚ ਜੇ ਕੋਈ ਚੋਰ ਆ ਵੀ ਜਾਏ, ਤੁਹਾਨੂੰ ਤੁਹਾਡੀ ਖੰਘ ਦੀ ਆਵਾਜ਼ ਸੁਣ ਕੇ, ਤੁਹਾਡਾ ਹਾਏ ਹਾਏ ਦੀ ਆਵਾਜ਼ ਸੁਣ ਕੇ ਚੋਰ ਭੱਜ ਜਾਣਗੇ, ਤੁਹਾਡੇ ਘਰ ਨਹੀਂ ਆਣਗੇ ਕਿ ਬੰਦਾ ਜਾਗਦਾ ਪਿਆ। ਸੋ ਦੋ ਫਾਇਦੇ ਹੋ ਗਏ। ਤੀਸਰਾ ਫਾਇਦਾ, ਅਚਾਨਕ ਮੌਤ ਨਹੀਂ ਹੁੰਦੀ। ਜਦੋਂ ਦਾਰੂ ਪੀਂਦੇ ਹਾਂ, ਸਾਡਾ ਲੀਵਰ ਸੜ ਜਾਣਾ, ਸਾਡੀਆਂ ਕਿਡਨੀ ਡੈਮੇਜ ਹੋ ਜਾਣੀਆਂ, ਸਾਨੂੰ ਇੰਨੀਆਂ ਬਿਮਾਰੀਆਂ ਲੱਗ ਜਾਣੀਆਂ, ਡਾਕਟਰ ਵੀ ਕਹਿ ਦਿੰਦੇ ਨੇ ਕਿ ਇਹਦੀ ਸੇਵਾ ਕਰ ਲਓ ਹੁਣ ਬਸ। ਡਾਇਲਿਸਿਸ ਹੋਣੇ ਸ਼ੁਰੂ ਹੋ ਜਾਂਦੇ ਨੇ, ਕੀਮੋਥੈਰੇਪੀ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਅਚਾਨਕ ਮੌਤ ਦਾ ਮਤਲਬ ਇਹ ਹੈ, ਪਤਾ ਹੀ ਕਿ ਦਾਰੂ ਪੀ ਕੇ ਮੌਤ ਆ ਜਾਣੀ ਹੈ, ਫਿਰ ਅਚਾਨਕ ਮੌਤ ਆਉਣ ਦਾ ਮਤਲਬ ਹੀ ਨਹੀਂ। ਸਭ ਤੋਂ ਲਾਸਟ ਫਾਇਦਾ ਤੁਹਾਨੂੰ ਦੱਸਣ ਲੱਗਾ। ਫਾਇਦੇ ਹੋਰ ਬੜੇ ਨੇ, ਜੇ ਤੁਸੀਂ ਹੋਰ ਫਾਇਦੇ ਜਾਣਨਾ ਚਾਹੁੰਦੇ ਹੋ, ਸਾਡੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰੋ, ਮੈਂ ਤੁਹਾਨੂੰ ਪਰਸਨਲੀ ਫਾਇਦੇ ਭੇਜਾਂਗਾ। ਫਾਇਦੇ ਹੋਰ ਬਹੁਤ ਹੈ।
ਚਲੋ, ਚੌਥਾ ਫਾਇਦਾ ਤੁਹਾਨੂੰ ਦੱਸਣਾ ਕਿ ਦੀਵਾਲੀਆ ਨਹੀਂ ਹੁੰਦਾ। ਦੇਖੋ, ਇੱਕ ਬੰਦਾ ਕਿੰਨੇ ਪੈਸੇ ਕਮਾਉਂਦਾ ਦਿਹਾੜੀ? ਹਜ਼ਾਰ ਰੁਪਇਆ ਕਮਾ ਲੂ, ਦੋ ਹਜ਼ਾਰ ਰੁਪਇਆ ਕਮਾ ਲੂ। ਜੇ ਹਜ਼ਾਰ ਰੁਪਇਆ ਕਮਾਉਂਦਾ ਤਾਂ ਉਹ ਪੰਜ ਛੇ ਸੌ ਵਾਲੀ ਬੋਤਲ ਲਊਗਾ, ਨਾਲ ਮੀਟ ਮੁਰਗਾ ਲਊਗਾ, ਨਾਲ ਕਿਸੇ ਦੋਸਤ ਯਾਰ ਨੂੰ ਬਿਠਾਊਗਾ, ਪਿਆਊਗਾ। ਜੇ ਦੋ ਹਜ਼ਾਰ ਜਾਂ ਪੰਜ ਹਜ਼ਾਰ ਕਮਾਉਂਦਾ ਤਾਂ ਬੋਤਲ ਦੋ ਹਜ਼ਾਰ ਵਾਲੀ ਲੈ ਲੂ, ਤਿੰਨ ਹਜ਼ਾਰ ਵਾਲੀ ਲੈ ਲੇਗਾ। ਸੋ ਪੈਸੇ ਉਹਦੇ ਜਿੰਨੇ ਕਮਾਣੇ ਆ, ਰੋਜ਼ ਦਾਰੂ ਚ ਰੁੜ ਜਾਣੇ ਆ ਜਾਂ ਮੀਟ ਮੁਰਗੇ ਜਾਂ ਦੋਸਤੀ ਯਾਰੀ ਚ ਰੁੜ ਜਾਣੇ ਆ। ਸੋ ਦਿਵਾਲਾ ਤਾਂ ਨਿਕਲ ਹੀ ਜਾਣਾ, ਦਿਵਾਲਾ ਨਿਕਲਣਾ ਹੀ ਨਹੀਂ। ਤੁਹਾਡੇ ਕੋਲ ਪੈਸੇ ਹੀ ਨਹੀਂ ਹੋਣੇ ਤਾਂ ਦਿਵਾਲਾ ਕਿੱਥੋਂ ਨਿਕਲੇਗਾ ਤੁਹਾਡਾ? ਸੋ ਦਾਰੂ ਪੀਣ ਦੇ ਚਾਰ ਫਾਇਦੇ ਪੱਲੇ ਬੰਨ੍ਹ ਲਓ ਆਪਣੇ। ਥੋੜ੍ਹੀ ਜਿਹੀ ਇੱਥੋਂ ਨਸੀਹਤ ਲੈ ਕੇ ਆਪਣੀ ਜ਼ਿੰਦਗੀ ਨੂੰ ਵਧੀਆ ਸੁਧਾਰੋ, ਤਾਂ ਕਿ ਮੈਨੂੰ ਦਾਰੂ ਪੀਣ ਦੇ ਫਾਇਦੇ ਤੁਹਾਨੂੰ ਦੱਸਣੇ ਨਾ ਪੈਣ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਔਰ ਫੋਲੋ ਕਰਨਾ। ਸਾਨੂੰ ਫਾਲੋਅਰਸ ਔਰ ਸਬਸਕ੍ਰਾਈਬਰ ਦੀ ਲੋੜ ਹੈ ਬਹੁਤ।